Sarbjit sangrurvi ਦੀ ਰਚਨਾ। ਇੱਕ ਨਿਸ਼ਾਨੇ ਨਾਲ ਤੂੰ ਕਰਨੇ ਦੋ ਸ਼ਿਕਾਰ ਸੀ, ਸੱਚ ਪੁੱਛੇ ਤਾਂ ਤੈਨੂੰ ਨੀ ਨਾ ਕਿਸੇ ਤੇ ਇਤਬਾਰ ਸੀ। ਕਿਹੜਾ ਝੋਲੀ ਚੁੱਕ ਚੰਦਰਾ ਤੈਨੂੰ ਸੋਹਣੀਏ ਚੁੱਕ ਨੀ ਗਿਆ। ਹੁਣ ਕੀ ਫਾਇਦਾ ਪਛਤਾਣ ਦਾ ਜਦ ਸ਼ਿਕਾਰ ਲੁਕ ਨੀ ਗਿਆ। ਗੱਲ ਝੋਲੀ ਚੁੱਕ ਨਾਲ ਹੱਸ ਹੱਸ ਕਰਦੀ ਸੀ, ਜੋ ਕਰਦਾ ਨਿੰਦਿਆ ਮੇਰੀ ਉਸਦੀ ਹਾਮੀ ਭਰਦੀ ਸੀ। ਚੱਕਰ ਚੱਲਦਾ ਜੋ ਨਾਲ ਮੇਰੇ ਉਹ ਲੱਗਦਾ ਮੁੱਕ ਨੀ ਗਿਆ। ਹੁਣ ਕੀ ਫਾਇਦਾ, ਹੁਣ ਕੀ ਫਾਇਦਾ ਪਛਤਾਣ ਦਾ ਜਦ ਸ਼ਿਕਾਰ ਲੁਕ ਨੀ ਗਿਆ। ਤੇਰੀ ਅੱਖ ਕਿਤੇ ਹੋਰ ਸੀ ਹੋ।